ਡਾਇਸਪੋਰਾ ਐਤਕੀ, ਚਲੋ ਆਪਾਂ ਇਸ ਗੱਲ ਤੇ ਨਹੀਂ ਪੈਂਦੇ ਕਿ ਇਲੀਗਲ ਨੇ, ਡਾਕੂਮੈਂਟਡ ਨੇ, ਅਨਡਾਕੂਮੈਂਟਡ ਹੈ, ਤੇ ਸਾਰੇ ਅਨਡਾਕੂਮੈਂਟਡ ਹੀ ਜਿਹੜੇ ਡਿਪੋਰਟ ਹੋਏ ਨੇ। ਲੇਕਿਨ ਜਦੋਂ ਉਹਨਾਂ ਦੀ ਪੱਗਾਂ ਲਾਹੀਆਂ ਗਈਆਂ ਉੱਥੇ, ਇੱਕ ਐਥੀਕਲ ਸਵਾਲ ਬਣਦਾ ਸੀ ਕਿ ਇਹ ਇਸ ਤਰ੍ਹਾਂ ਦਾ ਇੰਡਿਗਨਿਟੀ ਕਿਉਂ ਇਨਫਲਿਕਟ ਹੋਈ? ਡਾਇਸਪੋਰਾ ਤਾਂ ਬਿਲਕੁਲ ਇਨਡਿਫਰੈਂਟ ਰਿਹਾ। ਮੈਂ ਵੀ ਇੱਥੇ ਮਹਿਸੂਸ ਕਰ ਰਿਹਾ ਲੰਡਨ ਦੇ ਵਿੱਚ ਕੋਈ ਰਿਐਕਸ਼ਨ ਨਹੀਂ ਕਿਸੇ ਐਸੇ ਬੰਦੇ ਦਾ ਜਿਹੜਾ ਅਦਰਵਾਈਜ਼ ਬੜਾ ਐਕਟਿਵ ਰਹਿੰਦਾ ਹੋਵੇ। ਕਾਰਨ ਕੀ ਹੈਗਾ, ਇੰਨਾ ਇਨਡਿਫਰੈਂਸ ਕਿਉਂ ਹੈਗਾ ਡਾਇਸਪੋਰੇ ਦਾ?
ਇਨਡਿਫਰੈਂਸ ਨਹੀਂ ਹੈ ਜੀ, ਡਿਫਰੈਂਸ ਹੈ। ਉਹ ਤੁਹਾਡੇ ਨਾਲ ਜਦੋਂ ਗੱਲ ਕਰਦੇ ਆ ਆਫ the record, ਉਹ ਕਹਿੰਦੇ ਆ ਕਿ ਜੀ ਇਹ ਮੈਟਰ ਆਫ ਕੰਸਰਨ ਹੈ, ਆਪਸ 'ਚ ਉਹ ਗੱਲਾਂ ਕਰਦੇ ਆ, ਪਰ ਉਹ ਇਹ ਵੀ ਰਿਅਲਾਈਜ਼ ਕਰਦੇ ਨੇ, ਇੱਕ ਉਹਨਾਂ ਚੋਂ ਤਬਕਾ ਜਿਹੜਾ ਆਪ ਹੀ ਇਲੀਗਲ ਹੈ, ਉਹ ਆਈਡੈਂਟੀਫਾਈ ਨਹੀਂ ਹੋਣਾ ਚਾਹੁੰਦਾ। ਜਿਹੜੇ ਐਡੇ ਵੋਕਲ ਲੋਕ ਨੇ ਕੌਮ ਦੇ ਇਸ਼ੂਜ਼ ਨੂੰ ਲੈ ਕੇ, ਉਹ ਇਸ ਇਸ਼ੂ ਤੇ ਕਿਉਂ ਨਹੀਂ ਬੋਲੇ? ਇਹਦਾ ਮੈਨੂੰ ਜੋ ਸਮਝ ਆਉਂਦੀ ਹੈ, ਉਹ ਬੇਸਿਕਲੀ ਜਿਨ੍ਹਾਂ ਮੁਲਕਾਂ 'ਚ ਰਹਿ ਰਹੇ ਨੇ ਉਥੋਂ ਦੀ ਅਥਾਰਟੀਜ਼ ਨਾਲ ਉਹ ਡਾਇਰੈਕਟਲੀ ਕਨਫਰੰਟੇਸ਼ਨਲ ਐਟੀਟਿਊਡ ਨਹੀਂ, ਕਨਫਰੰਟੇਸ਼ਨ ਨਹੀਂ ਲੈਣਾ ਚਾਹੁੰਦੇ। ਉਹਨਾਂ ਨੂੰ ਡਰ ਹੈ ਕਿ ਕਿਤੇ ਖਾਸ ਕਰਕੇ ਅਮਰੀਕਾ 'ਚ ਕਿ ਹੁਣ trump ਆਇਆ, ਕਿਤੇ ਸਾਨੂੰ ਵੀ ਨਾ ਵਾਪਸ ਭੇਜ ਦੇ, ਕਿਉਂਕਿ ਉਹਨਾਂ 'ਚੋਂ ਵੀ ਕਾਫੀ ਲੋਕ ਹੁਣ ਭਾਵੇਂ ਪੱਕੇ ਹੋ ਗਏ ਹੋਣ, ਪਰ 20-20 ਸਾਲ ਅਸਾਈਲਮਸ ਲਾ ਕੇ ਪੱਕੇ ਹੋਏ ਨੇ।